ਜੱਸਾ ਸਾਹਿਬ, ਜਾਤ ਦੀ ਗੱਲ ਕਰੀਏ, ਜਾਤ ਪਾਤ ਦੀ ਉਮਰ ਕਾਫੀ ਲੰਬੀ ਹੋ ਗਈ ਹੈ ਔਰ ਇਹ ਖਤਮ ਕਿਉਂ ਨਹੀਂ ਹੁੰਦੀ? ਕੀ ਗੁਰੂ ਜੀ ਨੇ ਇਸ ਬਾਰੇ ਵੀ ਮਤਲਬ ਕਿਹਾ ਹੈ ਕਿ ਜਾਤ ਖਤਮ ਕਦੋਂ ਹੋਏਗੀ ਔਰ ਇਸ ਦੀ ਉਮਰ ਲੰਬੀ ਕਿਉਂ ਹੋ ਰਹੀ ਹੈ ਸਰ?
ਸਹੋਤਾ ਸਾਹਿਬ, ਜਿਹੜੀ ਜਾਤ ਆ ਭਾਰਤ ਦੇ ਵਿੱਚ ਜਾਂ ਭਾਰਤ ਤੋਂ ਜਿਹੜੇ ਟੁੱਟੇ ਹੋਏ ਦੇਸ਼ ਆ, ਜਿਹੜੇ ਇਹਦੇ ਤੋਂ ਅਲੱਗ ਹੋਏ ਆ, ਦੇਸ਼ ਬਣ ਗਏ ਉਹ, ਇਹ ਸਿਰਫ ਉੱਥੇ ਹੀ ਆ।
ਜੀ।
ਬਾਕੀ ਪੂਰੇ ਵਰਲਡ ਦੇ ਵਿੱਚ ਜਾਤ ਪਾਤ ਕਿਤੇ ਹੈ ਨਹੀਂ। ਉੱਥੇ ਕਲਾਸਾਂ ਹੈਗੀਆਂ ਗਰੀਬ ਤੇ ਅਮੀਰ ਦੀਆਂ।
ਜੀ ਜੀ।
ਲੇਕਿਨ ਜਾਤ ਪਾਤ ਇੱਕ ਇਹੋ ਜਿਹਾ ਸਾਨੂੰ ਕੋਹੜ ਕੈਂਸਰ ਲੱਗਾ ਹੋਇਆ ਕਿ ਇਹਦੀ ਉਮਰ, ਜਿਵੇਂ ਤੁਸੀਂ ਕਿਹਾ, ਬਹੁਤ ਲੰਬੀ ਹੋ ਗਈ, ਕਿਉਂਕਿ 5000 ਸਾਲ ਤੋਂ ਲੋਕ ਜਿਹੜੇ ਦਰੜੇ ਜਾ ਰਹੇ ਆ।
ਜੀ।
ਔਰ ਜਿਹੜੇ ਇੱਥੇ ਸ਼ਾਸਕ ਆਏ, ਉਹਨਾਂ ਨੇ ਕੀ ਕੀਤਾ ਕਿ ਜਿਹੜੇ ਜਿਹੜੇ ਧਰਮ ਦੇ ਠੇਕੇਦਾਰ ਸੀ, ਉਹਨਾਂ ਨਾਲ ਮਿਲ ਕੇ, ਜ਼ਗੀਰਦਾਰਾਂ ਨਾਲ ਮਿਲ ਕੇ, ਡਿਵਾਈਡ ਐਂਡ ਰੂਲ ਕਰਕੇ ਆਪਣੇ ਰਾਜ ਨੂੰ ਚਲਾਇਆ।
ਬਿਲਕੁਲ।
ਔਰ ਜਿਹੜੀ ਕਿਰਤ ਸੀਗੀ, ਜਿਹੜਾ ਕੋਈ ਚਮੜੇ ਦਾ ਕੰਮ ਕਰਦਾ ਸੀ ਚਮਾਰ ਸੀਗਾ, ਜਿਹੜਾ ਲੋਹੇ ਦਾ ਕੰਮ ਕਰਦਾ ਸੀ ਲੁਹਾਰ ਸੀਗਾ, ਜਿਹੜਾ ਭਾਂਡਿਆਂ ਦਾ ਕੰਮ ਕਰਦਾ ਘੁਮਿਆਰ ਸੀਗਾ। ਉਹ ਜਿਹੜੀ ਕਿਰਤ ਸੀਗੀ, ਉਹਨੂੰ ਕਿਰਤ ਨੂੰ ਹੀ ਜਾਤਾਂ ਬਣਾ ਦਿੱਤੀਆਂ ਗਈਆਂ।
ਬਿਲਕੁਲ।
ਉਹ ਜਾਤਾਂ ਬਣਾ ਕੇ ਲੋਕਾਂ ਦੇ ਵਿੱਚ ਐਡਾ ਵੱਡਾ ਪਾੜਾ ਪਾ ਦਿੱਤਾ ਕਿ ਉਹ ਆਪਣੇ ਉਸ ਕਿਰਤ ਦੇ ਉੱਤੇ ਜਾਤ ਬਣਾ ਕੇ ਬੈਠ ਗਏ।
ਬਿਲਕੁਲ।
ਜਦੋਂ ਕਿ ਉਹ ਇੱਕ ਰੋਟੀ ਦਾ ਸਾਧਨ ਸੀਗਾ। ਤੇ ਰਾਜਿਆਂ ਨੂੰ ਇਹ ਗੱਲ ਬੜੀ ਮਾਫਕ ਬੈਠ ਗਈ ਕਿ ਜਿਹੜਾ ਉਸ ਵੇਲੇ ਬ੍ਰਾਹਮਣ ਸੀਗਾ ਜਾਂ ਜਿਹੜੇ ਸਾਡੇ ਵੇਦ ਸ਼ਾਸਤਰ ਆ ਜਾਂ ਕੁਰਾਨ ਆ ਜਾਂ ਜਿੰਨੇ ਵੀ ਸੀ ਧਰਮ ਦੇ ਠੇਕੇਦਾਰ, ਉਹਨਾਂ ਨੇ ਸਿਰਫ ਤੇ ਸਿਰਫ ਜਿਹੜੇ ਰਾਜੇ ਸੀਗੇ, ਉਹ ਧਰਮ ਦੇ ਠੇਕੇਦਾਰ ਉਹਨਾਂ ਦੇ ਨਾਲ ਰਲ ਗਏ।
ਜੀ।
ਜਿਸ ਕਰਕੇ ਉਹਨਾਂ ਨੂੰ ਕਹਿਣਾ ਪੈ ਗਿਆ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ,
ਆਹਾ ਹਾ ਹਾ।
ਜਾਏ ਜਗਾਇਣ ਬੈਠੇ ਸੁੱਤੇ। ਸੋ ਜਦੋਂ ਉਹਨਾਂ ਨੇ ਇਸ ਤਰੀਕੇ ਦੇ ਨਾਲ ਚੱਲੇ ਤੇ ਜਾਤ ਇਸ ਕਰਕੇ ਲੰਬਾ ਅਰਸਾ ਆ ਗਈ ਕਿ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਸਰਾਪ ਦੇ ਦੇਵਾਂਗੇ। ਦੂਜਿਆਂ ਨੇ ਕਹਿ ਦਿੱਤਾ ਵੀ ਅਸੀਂ ਲੜਾਈ ਕਰਦੇ ਤੁਹਾਡੇ ਲਈ। ਉਹਨਾਂ ਨੇ ਲੋਕਾਂ ਨੂੰ ਡਿਵਾਈਡ ਕਰਕੇ ਇੱਕ ਸ਼ੂਦਰ ਕੈਟਾਗਰੀ ਇਹੋ ਜਿਹੀ ਬਣ ਗਈ ਕਿ ਜਿਹੜੀ ਸਾਰਿਆਂ ਦੇ ਵਿੱਚ ਪੈਰਾਂ ਦੇ ਵਿੱਚ ਦਰੜੀ ਗਈ। ਕਿਉਂ ਦਰੜੀ ਗਈ? ਕਿ ਮੁਸਲਮਾਨ ਵੀ ਚਾਹੁੰਦੇ ਸੀ ਕਿ ਸਾਡੇ ਜਿਹੜਾ ਧਰਮ ਜਿਹੜਾ ਆ, ਉਹਦੇ ਵਿੱਚ ਗਿਣਤੀ ਵਧੇ।
ਜੀ।
ਉਹਨਾਂ ਨੇ ਵੀ ਕਨਵਰਸ਼ਨ ਕਰਵਾਈ ਔਰ ਉਹਨੇ ਵੀ ਤਲਵਾਰ ਦੀ ਨੋਕ ਤੇ ਵੀ ਕਰਵਾਈ।
ਜੀ।
ਲੇਕਿਨ ਉਹਨਾਂ ਦੇ ਵਿੱਚ ਇੱਕ ਗੁਣ ਸੀਗਾ ਕਿ ਉਹ ਜਦੋਂ ਕੋਈ ਮੁਸਲਮਾਨ ਬਣ ਜਾਂਦਾ ਸੀ, ਉਹਨੂੰ ਮਸਜਿਦ ਦੇ ਵਿੱਚ ਵੀ ਜਾਣਾ ਅਲਾਉਡ ਸੀਗਾ, ਉਹਨੂੰ ਵਿੱਦਿਆ ਦੇ ਲੈਣੀ ਵੀ ਅਲਾਉਡ ਸੀਗੀ, ਉਹਨੂੰ ਸੋਸ਼ਲ ਸਟੇਟਸ ਵੀ ਉਹ ਦਿੰਦੇ ਸੀਗੇ ਵੀ ਤੂੰ ਸਾਡੇ ਵਿੱਚ ਆ ਸਕਦਾ, ਜਾ ਸਕਦਾ। ਉਹ ਸਮਾਜਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ ਤੇ ਅਹੁਦੇ ਵਿੱਚ ਵੀ ਉਹ ਦਿੰਦੇ ਸੀਗੇ। ਪਰ ਜਿਹੜਾ ਸਾਡਾ ਸਨਾਤਨ ਧਰਮ ਆ, ਜਿਹੜਾ ਵੇਦਾਂ ਦੇ ਥਰੂ ਸਾਡੇ ਵਿੱਚ ਜਾਤ ਪਾਤ ਜਿਹੜੀ ਪੱਕੀ ਹੋਈ ਹੈ, ਉਹ ਇਸ ਕਰਕੇ ਉਹਨਾਂ ਨੇ ਜਿਹੜਾ ਹਿੰਦੂ ਸੀਗਾ, ਜਿਹਨੂੰ ਅਸੀਂ ਕਹਿੰਦੇ ਆ ਵੀ ਹਿੰਦੂ ਆ, ਹਿੰਦੂ ਇੱਕ ਇਹੋ ਜਿਹਾ ਆਪਾਂ ਕਹਿ ਸਕਦੇ ਆ, ਵੈਸੇ ਧਰਮ ਤਾਂ ਗੁਰੂਆਂ ਨੇ ਮੰਨਿਆ ਨਹੀਂਗਾ ਕਿ ਮਾਨਵ ਧਰਮ ਮੇਰਾ ਮਨ ਨਾ ਧਰੀਜੇ। ਇਹ ਜਿਹੜੇ ਲੋਕਾਂ ਨੇ ਧਰਮ ਬਣਾਏ ਆ, ਇਹਨਾਂ ਨੇ ਇੱਕ ਇਹੋ ਜਿਹਾ ਪਾੜਾ ਪੈ ਗਿਆ ਕਿ ਭਾਵੇਂ ਤੁਸੀਂ ਹਿੰਦੂ ਕਹਾਓ, ਪਰ ਤੁਹਾਨੂੰ ਨਾ ਸਕੂਲ ਦੇ ਵਿੱਚ ਵੜਨ ਦੀ ਇਜਾਜ਼ਤ ਆ, ਨਾ ਤੁਹਾਨੂੰ ਧਾਰਮਿਕ ਸਥਾਨ ਤੇ ਜਾਣ ਦੀ ਇਜਾਜ਼ਤ ਆ, ਨਾ ਤੁਹਾਨੂੰ ਸ਼ਰੇਆਮ ਨਿਕਲਣ ਦੀ ਇਜਾਜ਼ਤ ਆ, ਨਾ ਤੁਹਾਡੇ ਅਸੀਂ ਕਿਤੇ ਤੁਸੀਂ ਕਥਾ ਕੋਈ ਸੁਣ ਸਕਦੇ ਆ। ਮਤਲਬ ਇਹੋ ਜਿਹਾ ਸੋਸ਼ਲ ਸਟੇਟਸ ਖਤਮ ਕਰ ਦਿੱਤਾ ਕਿ ਲੋਕ ਜਿਹੜੇ ਆ ਦੋਨਾਂ ਕੈਟਾਗਰੀਆਂ ਤੋਂ ਪਿਸ ਗਏ। ਇਸ ਕਰਕੇ ਜਾਤ ਪਾਤ ਜਿਹੜੀ ਆ ਉਹ ਲੰਬਾ ਅਰਸਾ ਤਾਂ ਹੀ ਚੱਲੀ ਆ ਜਦੋਂ ਕਿ ਭਗਤੀ ਲਹਿਰ ਨੇ ਇੱਕ ਬਹੁਤ ਵੱਡਾ ਚੇਂਜ ਲਿਆਂਦੀ, ਕਿਉਂਕਿ ਸਾਡੇ ਜਿਹੜੇ ਜਿੰਨੀਆਂ ਵੀ ਧਾਰਮਿਕ ਪੁਸਤਕਾਂ ਸੀ, ਉਹ ਸਵਰਗ ਨਰਕ ਦੀਆਂ ਹੀ ਝਾਂਸੇ ਦਿੰਦੇ ਸੀ।
ਬਿਲਕੁਲ ਬਿਲਕੁਲ।
ਜਦੋਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਜਾਂ ਕਬੀਰ ਜੀ ਨੇ ਜਾਂ ਗੁਰੂਆਂ ਨੇ, ਜਿੰਨੇ ਵੀ ਅਸੀਂ ਕਹਿੰਦੇ ਆ ਇਹ ਭਗਤੀ ਲਹਿਰ ਦੇ ਮਹਾਪੁਰਸ਼, ਉਹਨਾਂ ਨੇ ਮੋਕਸ਼ ਦੀ ਗੱਲ ਕੀਤੀ ਹੈ। ਇਸ ਕਰਕੇ ਇਹ ਜਿਹੜਾ ਸਵਰਗ ਨਰਕ ਜਿਹੜਾ ਆ, ਇਹਦੇ ਤੋਂ ਉਹ ਦੂਰ ਹਟ ਗਏ ਵੀ ਇਹ ਕੋਈ ਜੇ ਸਵਰਗ ਵੀ ਤੁਹਾਨੂੰ ਹੈ ਮਿਲਣਾ ਤੇ ਤਾਂ ਵੀ ਤੁਹਾਨੂੰ ਤਨ ਲੈਣਾ ਪੈਣਾ, ਜਨਮ ਮਰਨ ਤੁਹਾਡਾ ਮੁੱਕਣਾ ਨਹੀਂਗਾ। ਇਸ ਕਰਕੇ ਉਹ ਕਹਿੰਦੇ ਅਸੀਂ ਤਾਂ ਮੋਕਸ਼ ਪਰਮਾਤਮਾ ਦੇ ਨਾਲ ਹੀ ਮਿਲਣਾ। ਤੇ ਉਹਨਾਂ ਨੇ ਆਪਣਾ ਆਪ ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਫ਼ ਕਹਿ ਦਿੱਤਾ ਕਿ ਜਿੰਨੀ ਦੇਰ ਤੱਕ ਮੈਂ ਨਹੀਂ ਖਤਮ ਹੁੰਦੀ, ਹਉਮੈ ਨਹੀਂ ਖਤਮ ਹੁੰਦੀ, ਉਨੀ ਦੇਰ ਤੱਕ ਤੁਸੀਂ ਪਰਮਾਤਮਾ ਦੇ ਨਾਲ ਮਿਲ ਨਹੀਂ ਸਕਦੇ।